ਦੁਨੀਆ ਵਿੱਚ ਨਹੀਂ ਜਿਸ ਦਾ ਕੋਈ ਸਾਨੀ, ਉਸ ਗੁਰੂ ਲਾਸਾਨੀ ਦੀ ਗੱਲ ਕਰੀਏ। ਅੰਮ੍ਰਿਤਸਰ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਉਸ ਬ੍ਰਹਮ ਗਿਆਨੀ ਦੀ ਗੱਲ ਕਰੀਏ। ਛੇਵੇਂ ਗੁਰਾਂ ਦਾ ਲਾਡਲਾ ਲਾਲ ਸੀ ਜੋ, ਉਸ ਅੰਤਰ ਧਿਆਨੀ ਦੀ ਗੱਲ ਕਰੀਏ। ਦਿੱਤੀ ਗਈ ਜੋ ਚਾਂਦਨੀ ਚੌਂਕ ਅੰਦਰ, ਉਸ ਪਾਵਨ ਕੁਰਬਾਨੀ ਦੀ ਗੱਲ ਕਰੀਏ, ਉਸ ਪਾਵਨ ਕੁਰਬਾਨੀ ਦੀ ਗੱਲ ਕਰੀਏ। ਨਵੰਬਰ 1675 ਈਸਵੀ ਨੂੰ ਚਾਂਦਨੀ ਚੌਂਕ ਦਿੱਲੀ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਠੱਲ ਪਾਉਣ ਲਈ, ਠੱਲ ਪਾਉਣ ਲਈ ਜ਼ਾਲਮ ਤੇ ਜ਼ੁਲਮ ਤਾਈਂ ਸਿਰ ਤੇ ਬੀੜਾ ਉਠਾਇਆ ਸੀ ਪਾਤਸ਼ਾਹ ਨੇ। ਤਿਲਕ ਜੰਜੂ ਦੀ ਰੱਖਿਆ ਕਰਨ ਨਿਕਲੇ, ਭਾਵੇਂ ਜੰਜੂ ਨਾ ਪਾਇਆ ਸੀ ਪਾਤਸ਼ਾਹ ਨੇ। ਦੇ ਕੇ ਦਿੱਲੀ 'ਚ ਆਪਣਾ ਸੀਸ ਪਾਵਨ, ਜਾਚਕ ਬਚਨ ਨਿਭਾਇਆ ਸੀ ਪਾਤਸ਼ਾਹ ਨੇ। ਔਖੇ ਸਮੇਂ ਵਿੱਚ ਧਰਮ ਦੀ ਢਾਲ ਬਣ ਕੇ ਡੁੱਬਦਾ ਧਰਮ ਬਚਾਇਆ ਸੀ ਪਾਤਸ਼ਾਹ ਨੇ, ਡੁੱਬਦਾ ਧਰਮ ਬਚਾਇਆ ਸੀ ਪਾਤਸ਼ਾਹ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਦਾਨੀ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਦਿੱਲੀ ਦੇ ਵੱਲ ਪਿਤਾ ਤੋਰ ਕੇ, ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ। ਦੇ ਕੇ ਪਾਹੁਲ ਖੰਡੇ ਧਾਰ ਦੀ ਖਾਲਸਾ ਪੰਥ ਸਜਾਇਆ। ਗਿੱਦੜਾਂ ਨੂੰ ਤੂੰ ਸ਼ੇਰ ਬਣਾਇਆ, ਸਾਨੂੰ ਅਣਖ ਨਾਲ ਜਿਉਣਾ ਸਿਖਾਇਆ, ਸਾਨੂੰ ਅਣਖ ਨਾਲ ਜਿਉਣਾ ਸਿਖਾਇਆ। ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਬਚਪਨ ਤੋਂ ਹੀ ਸੰਸਕਾਰ, ਨਿਮਰਤਾ ਤੇ ਸੱਚਾਈ ਸਿਖਾਈ। ਮਾਤਾ ਜੀ ਬੱਚਿਆਂ ਨੂੰ ਰੋਜ਼ Gurbani ਸਿਖਾਉਂਦੇ, ਦਇਆ, ਸੇਵਾ ਅਤੇ ਹਿੰਮਤ ਦੇ ਪਾਠ ਪੜ੍ਹਾਉਂਦੇ ਸਨ। ਗੁਰੂ ਸਾਹਿਬ ਨੇ ਸਿਖਾਇਆ ਕਿ ਸੱਚ, ਨਿਆਂ ਤੇ ਧਰਮ ਲਈ ਹਮੇਸ਼ਾ ਖੜ੍ਹੇ ਰਹਿਣਾ ਚਾਹੀਦਾ ਹੈ। ਸਾਹਿਬਜ਼ਾਦਿਆਂ ਨੂੰ ਛੋਟੀ ਉਮਰ ਤੋਂ ਹੀ ਧੀਰਜ, ਨਿਡਰਤਾ ਅਤੇ ਸਿੱਖੀ ਦੀ ਸ਼ਕਤੀ ਬਖਸ਼ੀ ਗਈ। ਸਿਮਰਨ ਦੀ ਸੌਗੰਧ, ਸਿਮਰਨ ਦੀ ਸੌਗੰਧ, ਸ਼ਸਤਰ ਦੀ ਸ਼ਾਨ, ਅਨੰਦਪੁਰ ਬਣਿਆ ਸਿੱਖੀ ਦੀ ਪਹਿਚਾਨ। ਸਿੱਖ ਇਤਿਹਾਸ ਵਿੱਚ ਵੀਰ ਬਾਲਾਂ ਦੀ ਭੂਮਿਕਾ ਬਹੁਤ ਮਹੱਤਵਪੂਰਨ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਨੌ ਨਿਹਾਲ ਸਪੁੱਤਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਧਰਮ ਦੀ ਰੱਖਿਆ ਦੇ ਲਈ ਆਪਣੀ ਬਲੀਦਾਨੀ ਦੀ ਸੇਵਾ ਨਾਲ ਇਤਿਹਾਸ ਰਚ ਦਿੱਤਾ। ਚਾਰ ਪੁੱਤ ਵਾਰੇ, ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿਣਾ, ਸੱਤ ਵਾਰ ਕੇ ਕਹਿਣਾ, ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ, ਦੇਣਾ ਕੌਣ ਦਊਗਾ ਤੇਰਾ, ਦੇਣਾ ਕੌਣ ਦਊਗਾ ਤੇਰਾ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਦੇਗ ਤੇਗ ਦੇ ਧਨੀ, ਬਚਨ ਕੇ ਬਨੀ, ਕਰਮ ਕੇ ਲਿਖਾਰੀ, ਪੰਥ ਕੇ ਵਿਧਾਤੇ, ਚਿੱਟਿਆਂ ਬਾਜਾਂ ਵਾਲਾ ਸਰਬੰਸ ਦਾਨੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ਼੍ਰੀ ਅਕਾਲ।